ਹਾਂਜੀ, ਕਿਵੇਂ ਹੋ ਸਾਰੇ? ਸਤਿ ਸ੍ਰੀ ਅਕਾਲ ਸਾਰੇ ਵੀਰਾਂ ਤੇ ਭੈਣਾਂ ਨੂੰ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਦਸੰਬਰ 22 ਨੂੰ ਰੇਲਵੇ ਵੱਲੋਂ ਇੱਕ ਨੋਟੀਫਿਕੇਸ਼ਨ ਆਈ ਸੀ 22,000 ਪੋਸਟਾਂ ਦੀ। 2018 ਤੋਂ ਲੈ ਕੇ 2026 ਤੱਕ ਰੇਲਵੇ ਵਿਭਾਗ ਨੇ ਕਾਫੀ ਜ਼ਿਆਦਾ ਪੋਸਟਾਂ ਕੱਢੀਆਂ ਨੇ। 2018 ਵਿੱਚ 62,000 ਪੋਸਟ ਰੇਲਵੇ ਵੱਲੋਂ ਕੱਢੀ ਗਈ ਸੀ। 2019 ਵਿੱਚ 1 ਲੱਖ ਪੋਸਟ, 2025 ਚ 32,000 ਤੇ 2026 ਦੇ ਵਿੱਚ ਹੁਣ 22,000 ਪੋਸਟ ਰੇਲਵੇ ਵਿਭਾਗ ਵੱਲੋਂ ਕੱਢੀ ਗਈ ਹੈ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਤੁਹਾਨੂੰ ਇਹਦੇ ਬਾਰੇ ਬਰੀਫ ਇਨਫੋਰਮੇਸ਼ਨ ਦੇਣ ਦੀ ਕੋਸ਼ਿਸ਼ ਕਰੂੰਗਾ। ਵੀਡੀਓ ਥੋੜ੍ਹੀ ਲੰਬੀ ਹੋ ਸਕਦੀ ਹੈ, ਪਰ ਇਹਦੇ ਵਿੱਚ ਤੁਹਾਨੂੰ ਰੇਲਵੇ ਦੀ ਪੋਸਟ ਅਪਲਾਈ ਕਰਨ ਤੋਂ ਲੈ ਕੇ ਐਗਜ਼ਾਮ ਤੱਕ ਦੀ ਸਾਰੀ ਜਾਣਕਾਰੀ ਦਿੱਤੀ ਜਾਊਗੀ। ਰੇਲਵੇ ਦੀਆਂ ਇਹ ਨੌਕਰੀਆਂ 21 ਤਰੀਕ ਤੋਂ ਅਪਲਾਈ ਹੋਣੀਆਂ ਸ਼ੁਰੂ ਹੋ ਜਾਣਗੀਆਂ। 21 ਜਨਵਰੀ ਤੋਂ ਆਨਲਾਈਨ ਫਾਰਮ ਜਿਹੜੇ ਹੈਗੇ ਆ, ਆ ਜਾਣਗੇ, ਤੁਸੀਂ ਉਹਨਾਂ ਨੂੰ ਫਿਲ ਕਰ ਸਕਦੇ ਹੋ। 22,000 ਤੋਂ ਜ਼ਿਆਦਾ ਪੋਸਟਾਂ ਇਸ ਵਾਰ ਰੇਲਵੇ ਨੇ ਕੱਢੀਆਂ ਨੇ। ਇਹ ਜਿਹੜਾ ਸੁਨਹਿਰੀ ਮੌਕਾ 10ਵੀਂ ਪਲੱਸ ITI ਵਾਲਿਆਂ ਵੇਲੇ ਇਹ ਇੱਕ ਗੋਲਡਨ ਚਾਂਸ ਹੈ। ਜਿਨ੍ਹਾਂ ਸਟੂਡੈਂਟਸ ਨੇ 10th ਕੀਤੀ ਹੋਈ ਹੈ ਤੇ ਨਾਲ ITI ਕੀਤੀ ਹੋਵੇ, ਖਾਸ ਕਰ ਇਲੈਕਟ੍ਰੀਕਲ ਦੇ ਵਿੱਚ, ਉਹਨਾਂ ਲਈ ਇਹ ਗੋਲਡਨ ਜਾਂ ਸੁਨਹਿਰੀ ਮੌਕਾ ਹੈ। 10ਵੀਂ ਤੋਂ ਲੈ ਕੇ ਪਲੱਸ 2 ਤੱਕ ਹਰ ਇੱਕ ਬੰਦਾ ਅਪਲਾਈ ਕਰ ਸਕਦਾ ਹੈ, ਬਟ ਇਹ ਸਪੈਸ਼ਲ ਜਿਹੜਾ ਚਾਂਸ ਮਿਲਿਆ ਹੈ, ਉਹ 10ਵੀਂ ਪਲੱਸ ITI ਵਾਲਿਆਂ ਨੂੰ ਮਿਲਿਆ ਹੈ। ਟਰੈਕ ਮੋਨੀਟਰ, ਹੈਲਪਰ ਜਾਂ ਪੁਆਇੰਟਸਮੈਨ ਦੀਆਂ ਨੌਕਰੀਆਂ ਇਹਦੇ ਵਿੱਚ ਨੇ। ਜੇ ਨੌਕਰੀਆਂ ਦੀ ਗੱਲ ਕਰ ਲਈ ਜਾਵੇ ਤੇ ਬਰੀਫ ਦੇ ਵਿੱਚ ਦੇਖਿਆ ਜਾਵੇ ਤਾਂ ਇਹਦੇ ਵਿੱਚ ਟਰੈਕ ਮਕੈਨਿਕ ਦੀਆਂ 600, ਅਸਿਸਟੈਂਟ ਦੀਆਂ 600, ਟਰੈਕ ਮੇਨਟੇਨਰ ਦੀਆਂ 11,000, ਅਸਿਸਟੈਂਟ ਦੀਆਂ 300, ਅਸਿਸਟੈਂਟ TRD ਦੀਆਂ 800, ਇਲੈਕਟ੍ਰੀਕਲ ਲੋਕੋ ਦੀਆਂ 200, ਅਸਿਸਟੈਂਟ ਆਪਰੇਸ਼ਨ ਦੀਆਂ 500 ਤੇ ਪੁਆਇੰਟਸਮੈਨ ਦੀਆਂ 5000, ਯਾਨੀ ਕਿ ਟੋਟਲ 22,000 ਨੌਕਰੀਆਂ ਨੂੰ ਇੰਟਰੋਡਿਊਸ ਕੀਤਾ ਗਿਆ ਹੈ। ਜੇ ਇਹਦੇ ਵਿੱਚ ਵਿੱਦਿਅਕ ਯੋਗਤਾ ਦੀ ਗੱਲ ਕੀਤੀ ਜਾਵੇ ਤਾਂ 10ਵੀਂ ਪਾਸ ਤੇ ਪਲੱਸ ITI, ITI ਵੀ NCVT ਜਾਂ SCVT ਤੋਂ ਮਾਨਤਾ ਪ੍ਰਾਪਤ ਹੋਣੀ ਚਾਹੀਦੀ ਹੈ। ਕਿਸੇ ਪ੍ਰਾਈਵੇਟ ਅਦਾਰੇ ਦੀ ਜਾਂ ISO certified ITI ਨਹੀਂ ਚੱਲੇਗੀ। ITI regular NCVT ਜਾਂ SCVT ਤੋਂ ਹੋਣੀ ਚਾਹੀਦੀ ਹੈ, 10ਵੀਂ ਪਾਸ ਹੋਣੀ ਚਾਹੀਦੀ ਹੈ। ਇਹ ਵਿੱਦਿਅਕ ਯੋਗਤਾ ਹੈ। ਵੈਸੇ ਪਲੱਸ 2 ਤੇ 10th ਵੀ ਚੱਲ ਸਕਦੀ ਹੈ, ਬਟ ਉਹਦੇ ਲਈ ਜੋ ਪੋਸਟਾਂ ਨੇ ਉਹਨਾਂ ਡਿਪਾਰਟਮੈਂਟਾਂ ਵਿੱਚ ਕਾਫੀ ਘੱਟ ਨੇ, ਜਿਹਦੇ ਵਿੱਚ 10ਵੀਂ ਦੇ ਪਲੱਸ 2 ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਤੁਸੀਂ ਇਹ ਕਹਿ ਸਕਦੇ ਹੋ ਕਿ ਪੋਸਟ ਦੀ ਗਿਣਤੀ ਅਸੀਂ 22,000 ਮੰਨੀਏ ਤਾਂ 14,000 ਪਲੱਸ 2 ਸਿਰਫ ITI, 10th plus ITI ਵਾਲਿਆਂ ਨੂੰ। ਉਮਰ ਦੀ ਸੀਮਾ 18 ਤੋਂ 33 ਸਾਲ ਜਨਰਲ ਹੋਈ ਹੈ। SC OBC ਨੂੰ 3 ਤੋਂ 5 ਸਾਲ ਦੀ ਛੂਟ ਦਿੱਤੀ ਗਈ ਹੈ। 21 ਜਨਵਰੀ ਨੂੰ ਫਾਰਮ ਸਟਾਰਟ ਹੋ ਜਾਣਗੇ ਤੇ 20 ਫਰਵਰੀ ਤੱਕ ਇਹ ਚੱਲਣਗੇ। ਪ੍ਰੀਖਿਆ ਦੀ ਮਿਤੀ ਅਪ੍ਰੈਲ ਮਈ 2026 ਕਲੀਅਰ ਨਹੀਂ, ਸੰਭਾਵਿਤ ਮਿਤੀ ਅਪ੍ਰੈਲ ਜਾਂ ਮਈ 2026 ਹੋਵੇਗੀ। ਤਨਖਾਹ ਪੇ ਸਕੇਲ 7th ਪੇ ਕਮਿਸ਼ਨ ਲਾਗੂ ਕੀਤਾ ਗਿਆ ਹੈ। 18,000 ਰੁਪਈਆ ਬੇਸਿਕ ਸੈਲਰੀ ਤੇ ਭੱਤੇ ਤੇ DA, TA, HRA ਮਿਲਾ ਕੇ 25 ਤੋਂ 30,000 ਪ੍ਰਤੀ ਮਹੀਨਾ ਕੈਂਡੀਡੇਟ ਨੂੰ ਦਿੱਤਾ ਜਾਵੇਗਾ।
ਚੋਣ ਪ੍ਰਕਿਰਿਆ ਵਿੱਚ ਤੁਹਾਡੇ ਤਿੰਨ ਪੜਾਅ ਹੋਣਗੇ: ਸੀਬੀਟੀ, ਪੀਈਟੀ ਤੇ ਦਸਤਾਵੇਜ਼ਾਂ ਦੀ ਪੜਤਾਲ। CBT computer based test, PET physical efficiency test ਤੇ ਉਸ ਤੋਂ ਬਾਅਦ ਤੁਹਾਡੇ ਦਸਤਾਵੇਜ਼ਾਂ ਦੀ ਪੜਤਾਲ ਹੋਵੇਗੀ। ਉਸ ਤੋਂ ਬਾਅਦ ਤੁਹਾਨੂੰ ਜੁਆਇਨਿੰਗ ਲੈਟਰ ਦਿੱਤੀ ਜਾਵੇਗੀ। ਹੁਣ ਇਹਦੇ ਵਿੱਚ ਡਾਕੂਮੈਂਟ ਰਿਕੁਆਇਰਡ ਤੁਹਾਡੇ ਆਨਲਾਈਨ ਅਪਲਾਈ ਕਰਨ ਲਈ ਕੀ ਨੇ? Scanned passport size photo ਤੇ ਸਿਗਨੇਚਰ, 10th ਤੇ ਆਈਟੀਆਈ ਦਾ certificate, government issue ID proof, Aadhaar card ਜਾਂ ਪੈਨ ਕਾਰਡ ਲਗਾ ਸਕਦੇ ਹੋ। ਕੈਟਾਗਰੀ ਤੇ ਡਿਸੇਬਿਲਿਟੀ ਦੇ ਸਰਟੀਫਿਕੇਟ ਜੇ ਕਿਸੇ ਕੋਲ ਹੈ ਤੇ ਉਹ ਜ਼ਰੂਰ ਲਗਾ ਸਕਦਾ ਹੈ, ਤਾਂ ਬੈਨੀਫਿਟ ਵੀ ਹੋਵੇਗਾ। ਜੇ ਅਸੀਂ ਗੱਲ ਕਰ ਲਈਏ CBT 1 test ਦੀ, ਤਾਂ ਉਹਦਾ ਪੈਟਰਨ 90 ਮਿੰਟਾਂ ਦਾ ਪੇਪਰ ਹੋਵੇਗਾ ਕਿ ਜਨਰਲ, ਮੈਥਮੈਟਿਕਸ, ਅਵੇਅਰਨੈਸ, ਰੀਜ਼ਨਿੰਗ ਤੇ ਕਰੰਟ ਅਫੇਅਰ ਤੇ ਕੁਐਸਚਨ ਹੋਣਗੇ, ਜਿਹੜੇ ਕ੍ਰਮਵਾਰ 25 25, 30 30 ਤੇ 20 ਨੰਬਰਾਂ ਦੇ ਹੋਣਗੇ। ਇਹ ਰੇਲਵੇ ਦਾ ਟੈਸਟ ਤੁਹਾਡੀ ਰੀਜਨਲ ਲੈਂਗੁਏਜ ਦੇ ਵਿੱਚ ਲਿਆ ਜਾਵੇਗਾ, ਜਿਹਦੇ ਵਿੱਚ 13 ਲੈਂਗੁਏਜ ਨੂੰ ਸਿਲੈਕਟ ਕੀਤਾ ਗਿਆ ਹੈ, ਜਿਵੇਂ ਕਿ ਬੰਗਾਲੀ, ਗੁਜਰਾਤੀ, ਮਰਾਠੀ, ਉੜੀਆ, ਕੰਨੜ, ਮਲਿਆਲਮ, ਮਨੀਪੁਰੀ, ਪੰਜਾਬੀ, ਤਾਮਿਲ, ਤੇਲਗੂ, ਉਰਦੂ ਲੈਂਗੁਏਜ ਨੂੰ ਲਿਆ ਗਿਆ ਹੈ। ਤੁਸੀਂ ਇਹਨਾਂ 13 ਭਾਸ਼ਾਵਾਂ ਤੋਂ ਆਪਣੀ ਰੀਜਨਲ ਜਾਂ ਮਦਰ ਟੰਗ ਦੇ ਵਿੱਚ ਪੇਪਰ ਦੇ ਸਕਦੇ ਹੋ। ਲੁਧਿਆਣੇ ਦੇ ਵਿੱਚ, ਸੌਰੀ, ਪੰਜਾਬ ਦੇ ਵਿੱਚ ਅਬੋਹਰ, ਅੰਮ੍ਰਿਤਸਰ, ਬਰਨਾਲਾ, ਬਠਿੰਡਾ, ਫਤਿਹਗੜ੍ਹ ਸਾਹਿਬ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਖੰਨਾ, ਮਲੋਟ, ਮੋਗਾ, ਮੋਹਾਲੀ, ਪਠਾਨਕੋਟ, ਮੁਕਤਸਰ, ਪਟਿਆਲਾ, ਫਗਵਾੜਾ, ਰੂਪਨਗਰ, ਸੰਗਰੂਰ ਆਦਿ ਜ਼ਿਲ੍ਹੇ ਨੇ, ਜਿਨ੍ਹਾਂ ਦੇ ਵਿੱਚ ਰੇਲਵੇ ਦੇ ਐਗਜ਼ਾਮ ਦੇ ਸੈਂਟਰ ਬਣ ਸਕਦੇ ਨੇ। ਬਾਕੀ ਜਿਹੜੀ ਜਾਣਕਾਰੀ ਆ, ਸਾਨੂੰ 20 ਜਨਵਰੀ ਨੂੰ ਜਿਹੜਾ ਬਰੀਫ ਨੋਟੀਫਿਕੇਸ਼ਨ ਆਊਗਾ, ਉਹਦੇ ਵਿੱਚ ਮਿਲੇਗੀ। ਜਿੰਨੀ ਜਾਣਕਾਰੀ ਫਿਲਹਾਲ ਸਾਡੇ ਕੋਲ ਸੀ, ਉਹ ਤੁਹਾਨੂੰ ਮੁਹੱਈਆ ਕਰਵਾ ਦਿੱਤੀ। 22,000 ਪੋਸਟਾਂ ਨੇ। 10th plus ITI ਜ਼ਰੂਰੀ ਆ। 10th plus 2 regular ਜਾਂ ਨਾਰਮਲ ਵਾਲਾ ਵੀ ਕਰ ਸਕਦਾ, ਬਟ ਉਹ 'ਚ ਪੋਸਟਾਂ ਘੱਟ ਨੇ। ਜ਼ਿਆਦਾ ਪੋਸਟਾਂ 10th plus ITI ਲਈ ਨੇ। 22,000 ਪੋਸਟ ਨੇ। ਸੁਨਹਿਰੀ ਜਾਂ ਗੋਲਡਨ ਮੌਕਾ ਹੈ ਕੈਂਡੀਡੇਟ ਲਈ ਜੋ ਅਪਲਾਈ ਕਰਨਾ ਚਾਹੁੰਦਾ ਹੈ। 21 ਜਨਵਰੀ ਤੋਂ ਪੋਸਟਾਂ ਸਟਾਰਟ ਹੋ ਜਾਣਗੀਆਂ ਤੇ ਜਿਹੜੇ ਵੀਰ ਭੈਣ ਭਾਈਆਂ ਨੇ IT, sorry, 10th plus ITI ਕੀਤੀ ਹੈ, ਉਹ ਜ਼ਰੂਰ ਇੱਕ ਵਾਰ ਆਪਣੀ ਕਿਸਮਤ ਅਜਮਾਉਣ। ਜੇ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਆਉਣ ਵਾਲੀਆਂ ਪੋਸਟਾਂ ਦੀ, ਚਾਹੇ ਉਹ ਸੈਂਟਰ ਜਾਂ ਸਟੇਟ ਗਵਰਨਮੈਂਟ ਦੀਆਂ ਨੌਕਰੀਆਂ ਦੀ ਤੁਹਾਨੂੰ ਜਾਣਕਾਰੀ ਦਿੱਤੀ ਜਾਵੇ। ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਬਰੀਫ ਤੋਂ ਬਰੀਫ ਇਨਫੋਰਮੇਸ਼ਨ ਦਈਏ ਨੌਕਰੀਆਂ ਬਾਰੇ ਤੇ ਹਰ ਇੱਕ ਨੌਕਰੀ ਦੀ ਸਭ ਤੋਂ ਪਹਿਲਾਂ ਤੁਹਾਨੂੰ ਇਨਫੋਰਮੇਸ਼ਨ ਸਾਡੇ ਚੈਨਲ ਤੇ ਮਿਲੇ। ਬਾਕੀ ਜੇ ਕਿਸੇ ਭੈਣ ਭਾਈ ਨੂੰ ਕਿਸੇ ਹੋਰ ਨੌਕਰੀ ਦੀ ਵੀ ਜਾਣਕਾਰੀ ਚਾਹੀਦੀ ਹੈ ਜਾਂ ਕਿਸੇ ਹੋਰ ਐਜੂਕੇਸ਼ਨਲ ਜਾਂ ਪ੍ਰੋਫੈਸ਼ਨਲ ਫਾਰਮ ਦੀ ਜਾਣਕਾਰੀ ਚਾਹੀਦੀ ਹੈ, ਤਾਂ ਉਹ ਸਾਨੂੰ ਮੈਸੇਜ ਕਰ ਸਕਦਾ ਹੈ। ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਆਪਣੇ ਗਰੁੱਪ ਦਾ ਲਿੰਕ ਸ਼ੇਅਰ ਕੀਤਾ ਹੈ। ਲਿੰਕ ਨੂੰ ਜੁਆਇਨ ਕਰੋ ਤਾਂ ਕਿ ਤੁਹਾਨੂੰ ਹਰ ਇੱਕ ਨੌਕਰੀ ਦੀ ਜਾਂ ਹਰ ਇੱਕ ਐਜੂਕੇਸ਼ਨਲ ਪ੍ਰੋਫੈਸ਼ਨਲ ਫਾਰਮ ਦੀ ਇਨਫੋਰਮੇਸ਼ਨ ਮਿਲੇ। ਤੇ ਜੇ ਤੁਸੀਂ ਕਿਸੇ ਜੌਬ ਦੀ ਜਾਂ ਕਿਸੇ ਐਜੂਕੇਸ਼ਨਲ ਫਾਰਮ ਦੀ ਸਪੈਸ਼ਲ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਨਾਲ ਨਾਲ ਨੰਬਰ ਵੀ ਦਿੱਤਾ ਹੈ, ਤੁਸੀਂ ਵਟਸਐਪ ਮੈਸੇਜ ਕਰ ਸਕਦੇ ਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀਆਂ ਸਾਰੀਆਂ ਪੋਸਟਾਂ ਦੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। Thank you, ਧੰਨਵਾਦ।